ਆ ਜੀ, ਮੱਕੀ ਕਿੰਨੇ ਦਿਨਾਂ ਦੀ ਪ੍ਰੋਪਰ ਹੋਣੀ ਚਾਹੀਦੀ ਹੈ? ਪਹਿਲਾ ਸਵਾਲ ਤਾਂ ਇਹ ਆ।
ਜਦੋਂ ਆਪਾਂ ਮੱਕੀ ਬੀਜ ਲੈਂਦੇ ਹਾਂ, ਬੀਜ ਪਾ ਲਿਆ, ਰੇਹਾਂ ਸਪਰੇਹਾਂ, ਹੋਰ ਪਾਣੀ ਲਾ ਲਏ, ਬਹੁਤ ਜ਼ਿਆਦਾ ਮਿਹਨਤ ਕਰ ਲਈ, ਅੱਸੀ ਪਚਾਸੀ ਦਿਨਾਂ ਦੀ ਮੱਕੀ ਆਪਾਂ ਕਰ ਲੈਂਦੇ ਹਾਂ।
ਹੂੰ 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 ਕਰ ਲੈਂਦੇ।
ਉਸ ਤੋਂ ਬਾਅਦ ਆਪਾਂ ਕਿਸੇ ਨਾ ਕਿਸੇ ਕਾਰਨ ਕਰਕੇ ਜਲਦਬਾਜ਼ੀ ਕਰ ਜਾਂਦੇ ਹਾਂ ਅਚਾਰ ਪਾਉਣ ਦੇ ਵਿੱਚ।
ਹੂੰ ਹੂੰ ਕਰ ਹਾਂ।
ਕੋਈ ਮੌਸਮ ਦੇਖਣ ਲੱਗ ਜਾਂਦਾ, ਕੋਈ ਕਹਿੰਦਾ ਮੈਂ ਝੋਨਾ ਛੇਤੀ ਲਾ ਲਾਂ, ਪਨੀਰੀ ਲੇਟ ਹੋਈ ਜਾਂਦੀ ਹੈ, ਕੋਈ ਕੁਛ ਦੇਖਦਾ ਹੈ ਨਾ, ਕੋਈ ਮਤਲਬ ਪਾਣੀ ਦਾ ਪ੍ਰਬੰਧ ਦੇਖਦਾ, ਸਿਸਟਮ ਸਾਰੇ ਬਹੁਤ ਹੋ ਜਾਂਦੇ ਨੇ।
ਹਾਂਜੀ। ਹੂੰ
ਪਰ ਜੇ ਜਲਦਬਾਜ਼ੀ ਜਿਹੜੀ ਹੈਗੀ ਹੈ ਨਾ, ਕਿਤੇ ਨਾ ਕਿਤੇ ਆਪਣੀ ਕੀਤੀ ਹੋਈ ਸਾਰੀ ਮਿਹਨਤ 'ਤੇ ਪਾਣੀ ਫੇਰ ਜਾਂਦੀ ਹੈ।
ਪਾਣੀ ਫੇਰ ਜਾਂਦੀ ਹੈ।
ਸੋ ਇਹ ਤਾਂ ਪਹਿਲਾ ਪੁਆਇੰਟ ਆ ਜੀ, ਵੱਡਾ ਪੁਆਇੰਟ ਹੈ ਵੀ ਜਿਹੜੀ ਮੱਕੀ ਦਾ ਅਚਾਰ ਹੈ ਉਹਦੀ ਸਟੇਜ ਦੇਖਣੀ ਬਹੁਤ ਜ਼ਰੂਰੀ ਹੈ, ਸਭ ਤੋਂ ਪਹਿਲੀ ਚੀਜ਼।
ਠੀਕ ਹੈ। ਠੀਕ ਹੈ ਜੀ।
ਸਟੇਜ ਦੇਖਣ ਵਾਸਤੇ ਕੀ ਹੈ, ਦੇਖੋ ਅੱਸੀ ਤੋਂ ਪਚਾਸੀ ਦਿਨ ਤਾਂ ਲਗਭਗ ਸਾਰੀਆਂ ਵੈਰਾਈਟੀਆਂ ਲੈਂਦੀਆਂ ਨੇ।
ਠੀਕ ਹੈ ਜੀ।
ਤਾਂ ਉਸ ਤੋਂ ਬਾਅਦ ਵੀ ਅਗਰ ਉਹਨੂੰ ਆਪਾਂ ਦੇਖਣਾ, ਦਿਨਾਂ ਤੋਂ ਹਟ ਕੇ ਦੇਖਣਾ, ਤਾਂ ਛੱਲੀ ਤੋੜ ਲਓ।
ਹੂੰ ਹੂੰ ਠੀਕ ਹੈ ਜੀ।
ਛੱਲੀ ਤੋੜ ਕੇ ਉਹਦੇ ਦਾਣੇ ਚੈੱਕ ਕਰੋ।
ਠੀਕ।
ਅੱਧਾ ਦਾਣਾ ਮੰਨ ਲਓ ਪੀਲੇਪਣ 'ਚ ਹੋਣਾ ਚਾਹੀਦਾ, ਅੱਧਾ ਦਾਣਾ ਜਿਹੜਾ ਹੈਗਾ ਚਿੱਟੇਪਣ 'ਚ ਹੋਣਾ ਚਾਹੀਦਾ।
ਚਿੱਟੇਪਨ 'ਚ ਹੋਣਾ ਚਾਹੀਦਾ।
ਉਹਦੇ 'ਚ ਦੋਧਾ ਨਹੀਂ ਹੋਣਾ ਚਾਹੀਦਾ। ਜਦੋਂ ਆਪਾਂ ਨਹੁੰ ਦੇ ਨਾਲ ਉਹਨੂੰ ਦੱਬਦੇ ਹਾਂ, ਜਦੋਂ ਵੀ ਪ੍ਰੈਸ ਕਰੋਗੇ ਦੋਧਾ ਨਹੀਂ ਨਿਕਲਣਾ ਚਾਹੀਦਾ, ਉਹਦੇ 'ਚੋਂ ਰੇਸ਼ਾ ਜਿਹਾ ਨਿਕਲਣਾ ਚਾਹੀਦਾ, ਆਟਾ ਜਿਹਾ, ਗਿੱਲਾ ਜਿਹਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਉਹ ਇੱਕ ਬੈਸਟ ਸਟੇਜ ਹੈ, ਠੀਕ ਹੈ ਨਾ। ਉਹ ਜਿਹੜਾ ਸਾਈਲੇਜ ਹੋਊਗਾ ਉਹਦੀ ਖਰਾਬ ਘੱਟ ਹੋਊਗਾ, ਪਸ਼ੂ ਨੂੰ ਹਜਮ ਜ਼ਿਆਦਾ ਹੋਊਗਾ, ਪਸ਼ੂ ਉਹਨੂੰ ਜ਼ਿਆਦਾ ਯੂਟੀਲਾਈਜ਼ ਕਰੂਗਾ, ਉਹਦੇ ਤੋਂ ਆਪਾਂ ਨੂੰ ਜ਼ਿਆਦਾ ਆਊਟਪੁੱਟ ਦੇਊਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਜੀ।
ਸੋ ਇਹ ਤਾਂ ਪਹਿਲੀ ਚੀਜ਼ ਆ ਗਈ ਜਿਹੜੀ ਜ਼ਰੂਰੀ।
ਸਹੀ ਗੱਲ ਹੈ।